ਅੱਜ ਆਮ ਆਦਮੀ ਪਾਰਟੀ ਦੇ ਹਲਕਾ ਜੰਡਿਆਲਾ ਤੋਂ ਐਮਐਲਏ ਤੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜੋ ਲਾਲਜੀਤ ਸਿੰਘ ਭੁੱਲਰ ਐਮਪੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਅੱਜ ਵਰਕਰਾਂ ਦੇ ਵਿੱਚ ਅੱਡਾ ਨਾਥ ਦੀ ਖੂਹੀ ਵਿਖੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਈਟੀਓ ਸਾਹਿਬ ਨਾਲ ਕਿ ਅੱਜ ਜਿਹੜਾ ਮਾਹੌਲ ਹੈ ਜੰਡਿਆਲੇ ਹਲਕੇ ਦਾ ਜਾਂ ਖਡੂਰ ਸਾਹਿਬ ਹਲਕੇ ਦਾ, ਇਹ ਕਿਸ ਤਰ੍ਹਾਂ ਦਾ ਚੱਲ ਰਿਹਾ ਤੇ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਲੋਕ ਆਵਾਜ਼ ਦੇ ਰਹੇ ਨੇ। ਗੱਲਬਾਤ ਕਰਦੇ ਹਾਂ ਈਟੀਓ ਸਾਹਿਬ ਨਾਲ। ਹਾਂਜੀ ਸਰ, ਇਹ ਕੀ ਹਾਲਾਤ ਨੇ ਅੱਜ ਹਲਕੇ ਦੇ?
ਦੇਖੋ ਜੀ, ਅੱਜ ਮੈਂ ਹਲਕਾ ਜੰਡਿਆਲਾ ਗੁਰੂ ਦੇ ਮਹਿਤਾ ਸਰਕਲ ਦੇ ਵਿੱਚ ਨਾਥ ਦੀ ਖੂਹੀ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਆਇਆ। ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ, ਸਾਡੇ ਬਲਾਕ ਪ੍ਰਧਾਨ, ਸਾਡੇ ਸਾਰੇ ਵਲੰਟੀਅਰ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ ਔਰ ਲਗਾਤਾਰ ਡੋਰ ਟੂ ਡੋਰ ਵੀ ਕਰ ਰਹੇ ਨੇ। ਕੰਪੇਨਿੰਗ ਵਾਸਤੇ ਜਿਹੜੀ ਵਿਜ਼ੀਬਿਲਟੀ ਆ ਉਹਨੂੰ ਵੀ ਅਸੀਂ ਵਧਾ ਰਹੇ ਹਾਂ ਔਰ ਹਰ ਤਰ੍ਹਾਂ ਦਾ ਸਹਿਯੋਗ ਜਨਤਾ ਦੀ ਤਰਫੋਂ ਜਿਹੜਾ ਆ ਉਹ ਮਿਲ ਰਿਹਾ, ਕਿਉਂਕਿ 2 ਸਾਲ ਦੇ ਜਿਹੜੇ ਕੰਮ ਹੋਏ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਵੇਲੇ, 2 ਸਾਲਾਂ ਦੇ ਕੰਮਾਂ ਦੇ ਵਿੱਚ ਮੁੱਖ ਤੌਰ 'ਤੇ ਜੇ ਮੈਂ ਕੁਝ ਕੁ ਗਿਣਾਵਾਂ, ਜਿਵੇਂ 600 ਯੂਨਿਟ ਬਿਜਲੀ ਫ੍ਰੀ ਦੇਣ ਦਾ, ਬਿਜਲੀ ਵਾਧੂ ਸਪਲਾਈ ਕਰਨ ਦਾ, ਸੜਕਾਂ ਬਣਨ ਦਾ, ਮੁਹੱਲਾ ਕਲੀਨਿਕ ਬਣਨ ਦਾ, ਸੜਕ ਸੁਰੱਖਿਆ ਫੋਰਸ ਬਣਨ ਦਾ, 43,000 ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਦੇਣ ਦਾ, ਸਕੂਲ ਆਫ ਐਮੀਨੈਂਸ ਬਣਾਉਣ ਦਾ, ਇਹ ਸਾਰੇ ਅਜਿਹੇ ਕੰਮ ਨੇ ਜਿਹੜੇ ਪਿਛਲੇ 70-75 ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਵੀ ਟੱਚ ਨਹੀਂ ਕੀਤੇ। ਸੋ ਲੋਕ ਬਹੁਤ ਪ੍ਰਭਾਵਿਤ ਨੇ ਕਿ ਸਿਰਫ 2 ਸਾਲ ਦੇ ਅਰਸੇ ਦੇ ਦੌਰਾਨ ਮਾਨ ਸਾਹਿਬ ਨੇ ਬੜੀ ਵੱਡੇ ਕੰਮਾਂ ਦਾ ਆਗਾਜ਼ ਕੀਤਾ ਔਰ ਆਉਣ ਵਾਲੇ 3 ਸਾਲ ਜਿਹੜੇ ਨੇ ਹੋਰ ਵੀ ਵਧੀਆ ਕੰਮ ਹੋਣਗੇ। ਲੋਕ ਇਸ ਆਸ ਦੇ ਨਾਲ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦੇਣ ਜਾ ਰਹੇ ਆ। ਸਾਡੇ ਇਸ ਖਡੂਰ ਸਾਹਿਬ ਹਲਕੇ ਤੋਂ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਜਿਹੜੇ ਮੇਰੇ ਨਾਲ ਕੈਬਨਿਟ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਵਜ਼ੀਰ ਨੇ, ਉਹਨਾਂ ਨੂੰ ਇੱਥੋਂ ਦੀ ਟਿਕਟ ਜਿਹੜੀ ਆ ਉਹ ਦਿੱਤੀ ਗਈ ਆ, ਬਤੌਰ ਉਮੀਦਵਾਰ ਉਹ ਚੋਣ ਲੜ ਰਹੇ ਨੇ। ਸੋ ਬਹੁਤ ਭਰਵਾਂ ਹੁੰਗਾਰਾ ਹਰ ਖੇਤਰ ਦੇ ਵਿੱਚ ਉਹਨਾਂ ਨੂੰ ਮਿਲ ਰਿਹਾ ਹੈ। ਬਾਕੀ ਜਿਹੜੇ ਹਲਕੇ ਨੇ ਉਹ ਵੀ ਬਹੁਤ ਵਧੀਆ ਚੱਲ ਰਹੇ ਨੇ। ਜੰਡਿਆਲਾ ਹਲਕੇ ਦੇ ਵਿੱਚ ਵੀ ਬੜਾ ਵੱਡਾ ਉਤਸ਼ਾਹ ਆ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਤੀ। ਸੋ ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਜਾਵੇ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਇਹੀ ਗੱਲ ਚੱਲ ਰਹੀ ਹੈ ਕਿ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਪਰ ਨਸ਼ਿਆਂ ਦੇ ਉੱਤੇ ਅਜੇ ਠੱਲ ਨਹੀਂ ਪਈ। ਇਹਦਾ ਕੀ ਕਾਰਨ ਹੈ?
ਦੇਖੋ ਜੀ, ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਨੈਕਸਸ ਜਿਹੜਾ ਸੀਗਾ ਤੋੜਨ ਦੀ, ਐਂਡ ਕਾਫੀ ਹੱਦ ਤੱਕ ਨਸ਼ਿਆਂ 'ਤੇ ਠੱਲ੍ਹ ਪਈ ਵੀ ਆ, ਕਿਉਂਕਿ ਜਿਹੜਾ ਪੋਲੀਟੀਸ਼ੀਅਨ ਦਾ ਤੇ ਜਿਹੜੇ ਪੋਲੀਟੀਸ਼ੀਅਨ ਇਨਵੋਲਵ ਹੁੰਦੇ ਸੀਗੇ ਨਸ਼ੇ ਦੇ ਵਿੱਚ, ਉਹ ਨੈਟਵਰਕ ਅਸੀਂ ਜੇ ਬਿਲਕੁਲ ਤੋੜਨ ਦੇ ਵਿੱਚ ਕਾਮਯਾਬ ਹੋਏ ਹਾਂ। ਸਾਡਾ ਕੋਈ ਵੀ ਐਮਐਲਏ, ਸਾਡਾ ਕੋਈ ਵੀ ਮੰਤਰੀ ਜਿਹੜਾ ਹੈ, ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਨਸ਼ੇ ਵਾਲੇ ਦੀ ਸਪੋਰਟ ਨਹੀਂ ਕਰਦੇ, ਨਾ ਹੀ ਅਸੀਂ ਕਿਸੇ ਨੂੰ ਕੋਈ ਜਦੋਂ ਵੀ ਕਿਸੇ ਕੋਲੋਂ ਕੋਈ ਬਰਾਮਦਗੀ ਹੁੰਦੀ ਆ, ਨਾ ਹੀ ਅਸੀਂ ਥਾਣਿਆਂ ਦੇ ਵਿੱਚ ਕੋਈ ਇੰਟਰਫੀਅਰ ਕਰਕੇ ਉਹਨਾਂ ਨੂੰ ਕੋਈ ਕਦੀ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਰਾਦਰ ਅਸੀਂ ਇਹ ਕਹਿੰਦੇ ਆ ਕਿ ਇਹ ਜਿਹੜੀ ਬਿਮਾਰੀ ਆ, ਬੜੇ ਲੰਬੇ ਸਮੇਂ ਦਾ ਕੋਹੜ ਪਿਆ, ਕਿਉਂ ਘਰ ਕਰ ਚੁੱਕਾ ਇਹ ਨੌਜਵਾਨਾਂ ਦੇ ਵਿੱਚ। ਸੋ ਅਸੀਂ ਇਹਨੂੰ ਖਤਮ ਕਰਨ ਦੇ ਵਿੱਚ ਜਿੱਥੇ ਜਿੱਥੇ ਪੁਲਿਸ ਕਾਰਵਾਈਆਂ ਹੋ ਰਹੀਆਂ ਨੇ, ਉੱਥੇ ਨਾਲ ਨਾਲ ਅਸੀਂ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਵੀ ਕਰ ਰਹੇ ਹਾਂ। ਅਸੀਂ ਹਰ ਹਲਕੇ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਸਪੋਰਟਸ ਕਿੱਟਾਂ ਨੇ ਉਹ ਵੀ ਵੰਡੀਆਂ ਨੇ, ਖੇਡਾਂ ਵਤਨ ਪੰਜਾਬ ਦੀਆਂ ਵੀ ਕਰਾਈਆਂ ਨੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਗਰਾਊਂਡਸ ਦੇ ਵਿੱਚ ਆਵੇ ਅਤੇ ਜਦੋਂ ਜਦੋਂ ਵੀ ਬੱਚੇ ਜਿਹੜੇ ਆ ਉਹ ਖੇਡਾਂ ਪ੍ਰਤੀ ਉਤਸ਼ਾਹਿਤ ਹੋਣਗੇ, ਕੁਦਰਤੀ ਆ ਕਿ ਉਹਨਾਂ ਦੇ ਨਸ਼ਿਆਂ ਪ੍ਰਤੀ ਰੁਝਾਨ ਜਿਹੜਾ ਆ ਉਹ ਵੀ ਘੱਟ ਹੋਊਗਾ।
ਮਾਨ ਸਾਹਿਬ ਵੱਲੋਂ ਕਿਹਾ ਗਿਆ ਕਿ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਨੂੰ ਅੱਗ ਨਾ ਲਾਈ ਜਾਵੇ, ਪਰ ਇਸ ਵਾਰ ਜਿਹੜਾ ਵਾ ਹੱਦਾਂ ਬੰਨੇ ਟੁੱਟ ਗਏ ਕਿ ਅੱਗ ਲੱਗੀ ਆ ਹਰ ਥਾਂ ਦੇ ਉੱਤੇ। ਜਲਾਲ ਉਸਮੇ ਵੀ ਤੂੜੀ ਦੇ ਜਿਹੜੇ ਆ ਕੁੱਪ ਬਹੁਤ ਸੜ ਗਏ ਆ ਜਾਂ ਸਟੋਰ ਕੀਤੀਆਂ, ਜਾਂ ਖੱਬੇ ਰਾਜਪੂਤਾਂ ਨੇੜੇ ਨੇੜੇ ਜਿਹੜੀ ਆ ਇੱਕ ਤਿੰਨ ਮੌਤਾਂ ਵੀ ਹੋ ਗਈਆਂ ਨੇ। ਹੋਰ ਵੀ ਕਈਆਂ ਥਾਵਾਂ ਤੇ ਜਿੰਦੇ ਇਨਸਾਨ ਜਿਹੜੇ ਪੰਜਾਬ ਦੇ ਸੜ ਰਹੇ ਨੇ। ਕਿਸਾਨਾਂ ਨੂੰ ਕੀ ਕਹਿਣਾ ਚਾਹਾਂਗੇ ਆਪਾਂ?
ਦੇਖੋ ਜੀ, ਜਿੱਥੋਂ ਤੱਕ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਨੂੰ ਜਾਂ ਨਾੜ ਜਿਹੜਾ ਬਚਦਾ ਉਹਨੂੰ ਅੱਗ ਲਾਉਣ ਸੰਬੰਧੀ ਅਸੀਂ ਪਹਿਲਾਂ ਵੀ ਬੜੀ ਬੇਨਤੀ ਕੀਤੀ ਆ ਕਿਸਾਨ ਭਰਾਵਾਂ ਨੂੰ ਕਿ ਆਪਾਂ ਇਹੋ ਜਿਹੀ ਕੋਈ ਨਾ ਕਾਰਵਾਈ ਕਰੀਏ ਜਿਹਦੇ ਨਾਲ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਖਤਰੇ ਦੇ ਵਿੱਚ ਪੈਣ ਜਾਂ ਵਾਤਾਵਰਨ ਜਿਹੜਾ ਉਹ ਦੂਸ਼ਿਤ ਹੋਵੇ। ਸੋ ਅਸੀਂ ਹੁਣ ਵੀ ਇਹੋ ਹੀ ਅਪੀਲ ਕਰਦੇ ਹਾਂ ਕਿ ਇਹ ਦੇਖੋ, ਇਹ ਜਿਹੜੇ ਕੁਦਰਤੀ ਸਰੋਤ ਹੁੰਦੇ ਨੇ ਨਾ, ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੁੰਦਾ। ਜੇ ਕੁਦਰਤ ਬਚੂਗੀ ਤਾਂ ਫਿਰ ਆਪਣਾ ਵੀ ਜੀਵਨ ਜਿਹੜਾ ਆ ਉਹ ਸੰਭਵ ਆ। ਜੇ ਕੁਦਰਤ ਦਾ ਵਾਤਾਵਰਨ ਹੀ ਆਪਾਂ ਬੈਲੈਂਸ ਨਾ ਰੱਖ ਸਕੇ ਤਾਂ ਫਿਰ ਜ਼ਿੰਦਗੀ ਵੀ ਜਿਹੜੀ ਆ ਔਖੀ ਹੋ ਜਾਊਗੀ। ਸੋ ਮੇਰਾ ਇਹੋ ਹੀ ਬੇਨਤੀ ਆ ਕਿ ਅਸੀਂ ਇਹੋ ਜਿਹੇ ਜਿਹੜੇ ਹੈਗੇ ਨੇ ਗੈਰ ਮਨੁੱਖੀ, ਮੈਂ ਤਾਂ ਕਹੂੰਗਾ, ਜਿਹੜੇ ਢੰਗ ਤਰੀਕੇ ਨੇ, ਉਹਨਾਂ ਤੋਂ ਪਰਹੇਜ਼ ਕਰੀਏ। ਕੋਈ ਗੱਲ ਨਹੀਂ, ਕੋਈ ਆਮਦਨ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਪੈ ਸਕਦਾ ਹੈ, ਕੋਈ ਦੇਰੀ ਹੋ ਸਕਦੀ ਹੈ ਕਿਸੇ ਕੰਮ ਦੇ ਵਿੱਚ, ਪਰ ਵਾਤਾਵਰਨ ਨੂੰ ਬਚਾਉਣਾ ਔਰ ਮਨੁੱਖੀ ਜੀਵਨ ਨੂੰ ਬਚਾਉਣਾ ਜਿਹੜਾ ਉਹ ਸਭ ਤੋਂ ਜ਼ਿਆਦਾ ਉੱਤਮ ਆ।
ਅੱਜ ਵਿਰੋਧੀਆਂ ਦੇ ਵੱਲੋਂ ਵੀ ਆਪਣਾ ਪ੍ਰਚਾਰ ਕੀਤਾ ਜਾ ਰਿਹਾ ਤੇ ਤੁਸੀਂ ਇੱਕ ਧੜੱਲੇ ਨਾਲ ਕਿਹੜੀ ਵਰਕਰਾਂ ਨੂੰ ਗੱਲ ਕਹਿਣੀ ਚਾਹੋਗੇ?
ਦੇਖੋ, ਪ੍ਰਚਾਰ ਕਰਨਾ ਜਾਂ ਚੋਣ ਲੜਨਾ, ਵੋਟ ਪਾਉਣਾ, ਇਹ ਹਰ ਇੱਕ ਦਾ ਸੰਵਿਧਾਨਕ ਹੱਕ ਆ। ਸੋ ਮੈਂ ਤੇ ਇਹੀ ਕਹੂੰਗਾ ਕਿ ਕੋਈ ਵੀ ਵਿਅਕਤੀ ਚੋਣ ਲੜ ਸਕਦਾ ਹੈ, ਤੁਸੀਂ ਵੀ ਚੋਣ ਲੜ ਸਕਦੇ ਹੋ। ਜਿੰਨੇ ਵਿਅਕਤੀ ਐਲੀਜੀਬਲ ਹੁੰਦੇ ਨੇ, ਯੋਗ ਹੁੰਦੇ ਨੇ, ਉਹਨਾਂ ਨੂੰ ਸੰਵਿਧਾਨ ਨੇ ਹੱਕ ਦਿੱਤਾ ਹੈ ਚੋਣ ਲੜਨ ਦਾ। ਸੋ ਮੈਂ ਤਾਂ ਇਹੋ ਹੀ ਅਪੀਲ ਕਰਨਾ ਚਾਹੂੰਗਾ ਕਿ ਆਪਾਂ ਵਿਕਾਸ ਦੀ ਜਿਹੜੀ ਰਾਜਨੀਤੀ ਸ਼ੁਰੂ ਕੀਤੀ ਆ, ਜਿਹੜੀ ਪਿਛਲੇ 2 ਸਾਲ ਦੇ ਸਮੇਂ ਦੇ ਵਿੱਚ ਅਸੀਂ ਜਿਹੜੀ ਗੁੰਡਾਗਰਦੀ ਦੀ ਰਾਜਨੀਤੀ ਆ, ਪਰਚਿਆਂ ਦੀ ਰਾਜਨੀਤੀ ਆ, ਥਾਣਿਆਂ ਦੇ ਵਿੱਚ ਦਖਲਅੰਦਾਜ਼ੀ ਦੀ ਰਾਜਨੀਤੀ ਆ, ਇਹਦੇ ਤੋਂ ਅਸੀਂ ਬਹੁਤ ਪਰਹੇਜ਼ ਕੀਤਾ। ਅਸੀਂ ਸਿਰਫ ਆਪਣੀ ਵਿਕਾਸ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ। ਅਸੀਂ ਸਕੂਲ ਬਣਾਏ ਨੇ, ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਹਸਪਤਾਲ ਬਣਾ ਰਹੇ ਹਾਂ, ਸਰਕਾਰੀ ਨੌਕਰੀਆਂ ਦੇ ਰਹੇ ਹਾਂ, ਸੜਕਾਂ ਠੀਕ ਕਰ ਰਹੇ ਹਾਂ, ਬਿਜਲੀ ਦੀ ਵਧੀਆ ਸਪਲਾਈ ਦੇ ਰਹੇ ਹਾਂ। ਸੋ ਰਾਜਨੀਤੀ ਜਿਹੜੀ ਆ ਇਹ ਵਿਕਾਸ ਦੀ ਹੋਣੀ ਚਾਹੀਦੀ ਹੈ, ਕਿਉਂਕਿ ਮਨੁੱਖ ਜਿਹੜਾ ਉਹ ਤਾਂ ਹੀ ਆਪਣਾ ਪੂਰੀ ਤਰ੍ਹਾਂ ਵਿਕਾਸ ਕਰ ਸਕਦਾ ਜੇ ਉਹਨੂੰ ਆਲੇ ਦੁਆਲੇ ਦੀਆਂ ਸਹੂਲਤਾਂ ਮਿਲਣਗੀਆਂ। ਅਤੇ ਜਦੋਂ ਸਹੂਲਤਾਂ ਹੀ ਨਹੀਂ ਹੋਣਗੀਆਂ, ਫਿਰ ਮਨੁੱਖ ਦੇ ਜਿਹੜੇ ਦਿਮਾਗੀ ਵਿਕਾਸ ਆ ਨਾ, ਉਹ ਵੀ ਸੰਭਵ ਨਹੀਂ ਹੋ ਸਕਦਾ। ਸੋ ਮੈਂ ਵੋਟਰਾਂ ਨੂੰ ਇਹੋ ਹੀ ਅਪੀਲ ਕਰੂੰਗਾ ਕਿ ਆਪਾਂ ਪੁਰਾਣੀ ਰਾਜਨੀਤੀ ਜਿਹੜੀ ਸੀਗੀ, ਘਟੀਆ ਰਾਜਨੀਤੀ, ਗੰਦੀ ਰਾਜਨੀਤੀ ਦਾ ਜਿਹਨੂੰ ਆਪਾਂ ਨਾਂ ਦਿੰਦੇ ਸੀਗੇ, ਉਹਨੂੰ ਆਪਾਂ ਛੱਡ ਕੇ ਤੇ ਆਪਾਂ ਵਿਕਾਸ ਦੀ ਰਾਜਨੀਤੀ ਜਿਹੜੀ ਆ ਉਹ ਚੁਣੀਏ। ਵਿਕਾਸ ਦੇ ਨਾਮ ਦੇ ਉੱਤੇ ਇੱਕ ਭਾਈਚਾਰਕ ਸਾਂਝ ਬਣਾਉਂਦੇ ਹੋਏ ਅਸੀਂ ਵਿਕਾਸ ਦੀ ਰਾਜਨੀਤੀ ਦੇ ਵਿੱਚ ਵਿਸ਼ਵਾਸ ਕਰੀਏ ਔਰ ਆਮ ਆਦਮੀ ਪਾਰਟੀ ਨੂੰ ਵੋਟ ਪਾਈਏ।
ਸੋ ਦੇਖਦੇ ਹਾਂ ਕਿ ਈਟੀਓ ਸਾਹਿਬ ਨੇ ਬੜੇ ਸੁਚੱਜੇ ਢੰਗ ਦੇ ਨਾਲ ਵਰਕਰਾਂ ਨੂੰ ਅਪੀਲ ਕੀਤੀ ਆ ਕਿ ਵੋਟਾਂ ਪਾਉਣਾ ਆਪਣਾ ਆਪਣਾ ਅਧਿਕਾਰ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੀ ਉਹਨਾਂ ਨੇ ਅਪੀਲ ਕੀਤੀ ਹੈ। ਲੋਕ ਚੇਤਨਾ ਤੋਂ ਸਤਨਾਮ ਜੱਜ।